ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel True Crime Case ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਅਪਰਾਧ ਜਗਤ ਨਾਲ ਜੁੜੀਆਂ ਬਹੁਤ ਸਾਰੀਆਂ ਸੱਚੀਆਂ ਘਟਨਾਵਾਂ ਨਾਲ ਰੂਬਰੂ ਕਰਵਾਉਂਦੇ ਹਾਂ। ਤੇ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਹਾਣੀ ਵੱਲ ਰੁਖ ਕਰਦੇ ਹਾਂ। ਪਰ ਹਾਂ, ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਤੁਹਾਨੂੰ ਬੇਨਤੀ ਹੈ ਕਿ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਮੋਟੀਵੇਟ ਕਰੇਗਾ ਆਪਣੇ ਕੰਮ ਨੂੰ ਹੋਰ ਬਿਹਤਰ ਢੰਗ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਨ ਲਈ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇਹ ਕਹਾਣੀ ਹੈ ਗੁਜਰਾਤ ਦੇ ਉਦੈਪੁਰ 'ਚ ਇੱਕ ਛੋਟਾ ਜਿਹਾ ਪਿੰਡ ਹੁੰਦਾ ਆ, ਉੱਥੋਂ ਦੀ। ਉੱਥੇ ਸਿਰਫ ਆਦੀਵਾਸੀ ਜਨਜਾਤੀ ਦੇ ਲੋਕ ਰਹਿੰਦੇ ਸੀਗੇ ਤੇ ਉੱਥੇ ਇੱਕ ਕੁੜੀ ਆਪਣੇ ਮਾਂ-ਬਾਪ ਤੇ ਆਪਣੇ ਪੂਰੇ ਪਰਿਵਾਰ ਦੇ ਨਾਲ ਉੱਥੇ ਰਹਿੰਦੀ ਸੀਗੀ। ਕੁੜੀ ਦੀ ਉਮਰ ਤਕਰੀਬਨ ਸਿਰਫ 5 ਸਾਲ ਦੀ ਸੀਗੀ। ਤਾਂ ਹੁਣ ਕੀ ਹੁੰਦਾ ਹੈ, ਇੱਥੇ ਇੱਕ ਉਹਨਾਂ ਦਾ ਗਵਾਂਢੀ ਹੁੰਦਾ ਹੈ ਜਿਹਦਾ ਨਾਮ ਹੁੰਦਾ ਹੈ ਲਾਲਾ ਤਾੜਵੀ। ਤਾਂ ਉਹ ਇੱਕ ਦਿਨ ਉਸ ਕੁੜੀ ਨੂੰ ਚੱਕ ਕੇ, ਜ਼ਬਰਦਸਤੀ ਉਹਨੂੰ ਚੱਕ ਕੇ ਆਪਣੇ ਘਰ ਵੱਲ ਨੂੰ ਭੱਜਦਾ ਆ। ਉਹਦੀ ਕੁੜੀ ਦੀ ਮਾਂ ਕੋਈ ਕੰਮ ਕਰ ਰਹੀ ਹੁੰਦੀ ਸੀਗੀ, ਤਾਂ ਉਹ ਜਦੋਂ ਵੇਖਦੀ ਹੈ ਕਿ ਮੇਰੀ ਬੱਚੀ ਨੂੰ ਐਵੇਂ ਉਹ ਜ਼ਬਰਦਸਤੀ ਚੱਕ ਕੇ ਲੈ ਕੇ ਜਾ ਰਿਹਾ, ਉਹਦਾ ਪਿੱਛਾ ਕਰਦੀ ਹੈ ਤੇ ਵੇਖਦੀ ਹੈ ਕਿ ਇਹ ਕਿੱਧਰ ਨੂੰ ਜਾ ਰਿਹਾ ਹੈ। ਜਦੋਂ ਵੇਖਦੀ ਹੈ ਕਿ ਉਹ ਆਪਣੇ ਘਰ ਵੱਲ ਜਾ ਰਿਹਾ ਹੈ, ਤਾਂ ਉਹ ਲਾਲਾ ਤਾੜਵੀ ਕੀ ਕਰਦਾ ਹੈ, ਅੰਦਰ ਜਾ ਕੇ ਦਰਵਾਜ਼ਾ ਅੰਦਰੋਂ ਬੰਦ ਕਰ ਲੈਂਦਾ ਹੈ, ਲੌਕ ਲਾ ਲੈਂਦਾ ਆਪਣੇ ਘਰ ਨੂੰ। ਤਾਂ ਹੁਣ ਇੱਥੇ ਕੀ ਹੁੰਦਾ ਕਿ ਉਹਦੇ ਘਰ ਦੀ ਖਿੜਕੀ ਇੱਕ ਟੁੱਟੀ ਹੁੰਦੀ ਹੈ, ਜਿੱਥੋਂ ਅੰਦਰ ਸਾਫ਼ ਵਿਖਦਾ ਹੁੰਦਾ ਹੈ ਸਭ ਕੁਛ। ਤੇ ਇੱਕ ਮਾਂ ਰੋਂਦੀ ਸਭ ਕੁਛ ਵੇਖਦੀ ਹੈ ਤੇ ਫਿਰ ਉਹ ਚੀਕ ਪੁਕਾਰ ਮਚਾਉਂਦੀ ਹੈ, ਆਲੇ ਦੁਆਲੇ ਦੇ ਲੋਕਾਂ ਨੂੰ ਇਕੱਠਿਆਂ ਕਰਦੀ ਹੈ ਕਿ ਇਹ ਮੇਰੀ ਬੇਟੀ ਨੂੰ ਹੈ ਜੋ ਚੱਕ ਕੇ ਲੈ ਗਿਆ ਹੈ ਅੰਦਰ। ਤਾਂ ਹੁਣ ਇੱਥੇ ਲੋਕ ਕੀ ਕਰਦੇ ਆ, ਉਹਦੇ ਦਰਵਾਜ਼ੇ ਨੂੰ ਬਾਹਰੋਂ ਸੀਗਾ ਜਿੱਦਾਂ ਨੌਕ ਕਰਦੇ ਆ ਕਿ ਦਰਵਾਜ਼ਾ ਖੋਲ੍ਹ। ਤਾਂ ਹੁਣ ਅੰਦਰੋਂ ਜਿਹੜਾ ਲਾਲਾ ਤਾੜਵੀ ਆ ਉਹ ਇੱਕ ਕੁਹਾੜੀ ਲੈ ਕੇ ਆਉਂਦਾ, ਚੱਕ ਕੇ ਲੈ ਕੇ ਆਉਂਦਾ ਤੇ ਉਹ ਬਾਹਰ ਆਣ ਕੇ ਚਾਰ ਚੁਫੇਰੇ ਘੁੰਮ ਕੇ ਸਾਰਿਆਂ ਨੂੰ ਲਲਕਾਰਦਾ ਆ ਕਿ ਜੇ ਕੋਈ ਮੇਰੇ ਵੱਲ ਆਉਣ ਦੀ ਕੋਸ਼ਿਸ਼ ਕਰੇਗਾ ਜਾਂ ਮੇਰੇ ਅੰਦਰ ਕਮਰੇ 'ਚ ਆਉਣ ਦੀ ਕੋਸ਼ਿਸ਼ ਕਰੇਗਾ ਤਾਂ ਮੈਂ ਕੁਹਾੜੀ ਨਾਲ ਉਹਦਾ ਕਤਲ ਕਰ ਦੇਵਾਂਗਾ। ਤਾਂ ਹੁਣ ਇੱਥੇ ਸਾਰੇ ਬੇਬਸ ਹੋ ਕੇ ਸਿਰਫ ਵੇਖ ਰਹੇ ਸੀ ਕਿ ਅੰਦਰ ਕੀ ਹੋ ਰਿਹਾ ਹੈ। ਹੁਣ ਕੁੜੀ ਦੀ ਜਿਹੜੀ ਮਾਂ ਸੀਗੀ ਉਹ ਬਹੁਤ ਰੋ ਰਹੀ ਸੀਗੀ ਤੇ ਅੰਦਰ ਵੇਖ ਰਹੀ ਸੀ ਕਿ ਇਹ ਕੀ ਕਰੇਗਾ ਹੁਣ ਮੇਰੀ ਬੇਟੀ ਦੇ ਨਾਲ। ਤਾਂ ਹੁਣ ਉੱਥੇ ਇੱਕ ਕੋਨੇ 'ਚ ਤਸਵੀਰਾਂ ਲੱਗੀਆਂ ਹੁੰਦੀਆਂ ਆ। ਤਾਂ ਹੁਣ ਉਹ ਲਾਲਾ ਤਾੜਵੀ ਸੀਗਾ ਜਿਹੜਾ, ਉਹ ਕੁੜੀ ਨੂੰ ਚੱਕ ਕੇ ਉਹਨਾਂ ਤਸਵੀਰਾਂ ਦੇ ਸਾਹਮਣੇ ਬਿਠਾ ਦਿੰਦਾ ਤੇ ਹੁਣ ਇੱਥੇ ਉਹ ਕੀ ਕਰਦਾ, ਉਹਦੀ ਗਲਾ ਦਬਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਆ। ਹੁਣ ਲਾਲਾ ਤਾੜਵੀ ਉਹਦਾ ਗਲਾ ਦਬਾ ਰਿਹਾ ਸੀ ਅੰਦਰ ਤੇ ਬਾਹਰ ਉਸ ਬੇਟੀ ਦੀ ਜਿਹੜੀ ਮਾਂ ਸੀਗੀ ਉਹ ਬਿਲਖ ਬਿਲਖ ਕੇ ਰੋ ਰਹੀ ਸੀ। ਹੁਣ ਇੱਕ ਬੇਬਸ ਮਾਂ ਜੋ ਬਾਹਰੋਂ ਵੇਖ ਰਹੀ ਹੈ, ਪਰ ਕਰ ਕੁਛ ਨਹੀਂ ਸੀ ਸਕਦੀ ਉਹ, ਕਿਉਂਕਿ ਉਹਨੇ ਅੰਦਰੋਂ ਦਰਵਾਜ਼ੇ ਨੂੰ ਲੌਕ ਕੀਤਾ ਹੋਇਆ ਸੀ। ਐਨੇ ਨੂੰ ਹੀ ਪਿੰਡ ਦੇ ਕੁਛ ਲੋਕ ਕੀ ਕਰਦੇ ਆ, ਪੁਲਿਸ ਨੂੰ ਫੋਨ ਲਾ ਦਿੰਦੇ ਆ।
ਹੁਣ ਜਦੋਂ ਤੱਕ ਉੱਥੇ ਪੁਲਿਸ ਪਹੁੰਚਦੀ, ਹੁਣ ਜਿਹੜਾ ਲਾਲਾ ਤਾੜਵੀ ਸੀਗਾ ਅੰਦਰ ਕੀ ਕਰਦਾ ਆ, ਕੁੜੀ ਦਾ ਗਲਾ ਦਬਾ ਕੇ ਉਹਨੂੰ ਮਾਰ ਦਿੰਦਾ ਆ। ਹੁਣ ਲਾਲਾ ਤਾੜਵੀ ਇੱਥੇ ਹੀ ਨਹੀਂ ਰੁਕਿਆ, ਉਹਨੇ ਅੱਗੋਂ ਕੀ ਕੀਤਾ, ਉਸ ਕੁੜੀ ਦੀ ਹੱਤਿਆ ਕਰਕੇ ਉਹਦੇ ਗਲੇ ਨੂੰ ਕੁਹਾੜੀ ਦੇ ਨਾਲ ਕੱਟਤਾ। ਤੇ ਹੁਣ ਜਿਹੜਾ ਖੂਨ ਵਹਿ ਰਿਹਾ ਸੀਗਾ, ਹੁਣ ਉਹ ਕੀ ਕਰਦਾ, ਉਹ ਖੂਨ ਉਹਦਾ ਲੈ ਕੇ ਆਪਣੇ ਘਰ 'ਚ ਚਾਰ ਚੁਫੇਰੇ ਜਿੱਦਾਂ ਉਹਦਾ ਛਿੜਕ ਦਿੰਦਾ ਆ ਚਾਰ ਕੋਨਿਆਂ 'ਚ। ਹੁਣ ਇੱਥੇ ਉਹਦੀ ਮਾਂ ਨੇ ਜਦੋਂ ਵੇਖਿਆ ਕਿ ਮੇਰੀ ਬੇਟੀ ਨੂੰ ਮਾਰ ਕੇ, ਹੁਣ ਇੱਕ ਮਾਂ ਦੇ ਸਾਹਮਣੇ ਇੱਕ ਬੱਚੇ ਦਾ ਕਤਲ ਕਰ ਦਿੱਤਾ ਜਾਏ ਔਰ ਕਤਲ ਕਰਕੇ ਵੀ ਉਹਦਾ ਕੁਛ ਨਹੀਂ ਬਣਿਆ, ਉਹਨੇ ਕੁਹਾੜੀ ਦੇ ਨਾਲ ਉਹਦੇ ਜਿਹੜਾ ਸਰ ਸੀਗਾ ਉਹ ਧੜ ਤੋਂ ਅਲੱਗ ਕਰਤਾ। ਤਾਂ ਹੁਣ ਇਸ ਤੋਂ ਦੁਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ ਕਿ ਇੱਕ ਮਾਂ ਸਭ ਕੁਛ ਵੇਖ ਕੇ ਵੀ ਆਪਣੇ ਬੱਚੇ ਨੂੰ ਬਚਾ ਨਹੀਂ ਸੀ ਸਕਦੀ, ਹੈ ਨਾ? ਤਾਂ ਉਹਦੇ ਲਈ ਉਹ ਬਹੁਤ ਬੁਰਾ ਸੀਗਾ। ਹੁਣ ਇੰਨੇ 'ਚ ਹੀ ਪੁਲਿਸ ਆ ਜਾਂਦੀ ਹੈ, ਪੁਲਿਸ ਆ ਕੇ ਦਰਵਾਜ਼ਾ ਖੋਲ੍ਹਦੀ ਹੈ ਅਤੇ ਲਾਲਾ ਤਾੜਵੀ ਸੀਗਾ ਜਿਹੜਾ ਉਹਨੂੰ ਗ੍ਰਿਫਤਾਰ ਕਰਦੀ ਹੈ। ਤਾਂ ਹੁਣ ਇੱਥੇ ਕੀ ਹੁੰਦਾ ਆ, ਪੁਲਿਸ ਉਹਨੂੰ ਥਾਣੇ ਲੈ ਕੇ ਜਾਂਦੀ ਹੈ। ਤਾਂ ਉੱਥੇ ਸੀਗਾ ਜਿਹੜਾ ਉਹ ਫੋਰੈਂਸਿਕ ਟੀਮ ਆਉਂਦੀ ਹੈ ਔਰ ਸਾਰੇ ਐਵੀਡੈਂਸ ਸੀਗੇ ਜਿਹੜੇ ਉੱਥੋਂ ਕਲੈਕਟ ਕਰਦੀ ਹੈ ਅਤੇ ਆਪਣੀ ਜਾਂਚ ਸ਼ੁਰੂ ਕਰਦੀ ਹੈ। ਅਤੇ ਉੱਧਰ ਲਾਲਾ ਤਾੜਵੀ ਤੋਂ ਪੁੱਛਤਾਛ ਹੁੰਦੀ ਹੈ, ਜਦੋਂ ਥਾਣੇ 'ਚ ਲਿਜਾ ਕੇ ਉਹਨੂੰ ਪੁੱਛਿਆ ਜਾਂਦਾ ਆ ਕਿ ਤੂੰ ਇੰਨੀ ਬੇਰਹਿਮੀ ਨਾਲ ਇੱਕ ਮਾਸੂਮ ਬੱਚੀ ਦਾ ਕਤਲ ਕਿਉਂ ਕੀਤਾ, ਜਿਹਨੂੰ ਹਾਲੇ ਕੋਈ ਸਮਝ ਨਹੀਂ, ਉਹਦੇ ਨਾਲ ਤੇਰੀ ਕੋਈ ਦੁਸ਼ਮਣੀ ਵੀ ਨਹੀਂ, ਕਿਉਂਕਿ ਇੰਨੇ ਛੋਟੇ ਬੱਚੇ ਨਾਲ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਹੈ, ਉਹ ਤਾਂ ਮਾਸੂਮ ਸੀਗੀ। ਉਹਨੂੰ ਜਦੋਂ ਘਰੋਂ ਚੱਕ ਕੇ ਲੈ ਕੇ ਗਿਆ, ਉਹ ਵਿਚਾਰੀ ਤਾਂ ਉਦੋਂ ਵੀ ਕੁਛ ਨਹੀਂ ਸੀ ਬੋਲ ਸਕੀ, ਕਿਉਂਕਿ ਉਦੋਂ ਹੀ ਉਹ ਡਰ ਗਈ ਸੀ। ਉਹਨੇ ਉਦੋਂ ਉਸ ਬੱਚੀ ਨੂੰ ਕਿਹਾ ਕਿ ਜੇ ਤੂੰ ਥੋੜ੍ਹੀ ਜਿਹੀ ਵੀ ਚੀਕ ਪੁਕਾਰ ਕੀਤੀ ਤਾਂ ਮੈਂ ਤੈਨੂੰ ਮਾਰ ਦਿਆਂਗਾ। ਇੰਨੇ ਛੋਟੇ ਬੱਚੇ ਨੂੰ ਵੈਸੇ ਵੀ ਕੁਛ ਨਹੀਂ ਪਤਾ ਹੁੰਦਾ, ਉਹ ਡਰ ਦੇ ਮਾਰੇ ਵੈਸੇ ਹੀ ਸਹਿਮ ਜਾਂਦਾ ਆ। ਜਦੋਂ ਕਿਸੇ ਦੀ ਉੱਚੀ ਆਵਾਜ਼ ਸੁਣਦਾ ਆ ਤਾਂ ਓਨੇ 'ਚ ਹੀ ਸਹਿਮ ਜਾਂਦਾ ਆ। ਤਾਂ ਫਿਰ ਇੱਥੇ ਉਹਨੇ ਮਾਰਨ ਦੀ ਧਮਕੀ ਦਿੱਤੀ ਇੱਕ ਛੋਟੀ ਜਿਹੀ ਬੱਚੀ ਨੂੰ। ਤਾਂ ਹੁਣ ਇੱਥੇ ਜਿਹੜਾ ਸੀਗਾ ਲਾਲਾ ਤਾੜਵੀ ਸੀਗਾ, ਉਹ ਦੱਸਦਾ ਆ ਪੁਲਿਸ ਨੂੰ ਕਿ ਮੈਂ ਕਿਉਂ ਇਸ ਬੱਚੀ ਦਾ ਕਤਲ ਕੀਤਾ। ਜੋ ਪਿੰਡ ਵਾਲੇ ਸੀਗੇ ਅਤੇ ਉਸ ਬੱਚੀ ਦੀ ਮਾਂ ਸੀਗੀ, ਉਹਨਾਂ ਦਾ ਕਹਿਣਾ ਸੀਗਾ ਕਿ ਇਹ ਨਰਬਲੀ ਦਾ ਮਾਮਲਾ ਆ, ਕਿਉਂਕਿ ਜਦੋਂ ਇਹਨੇ ਉਹਦਾ ਗਲਾ ਕੱਟਿਆ ਤਾਂ ਇਹਨੇ ਉਹਦੇ ਖੂਨ ਨੂੰ ਇੱਕ ਬਰਤਨ ਦੇ ਵਿੱਚ ਭਰਿਆ ਅਤੇ ਉਸ ਤੋਂ ਬਾਅਦ ਇਹਨੇ ਸਾਰੇ ਘਰ ਦੇ ਵਿੱਚ ਉਹਦੇ ਛਿੱਟੇ ਲਾਏ। ਤਾਂ ਹੁਣ ਐਵੇਂ ਦਾ ਕੰਮ ਉਹੀ ਬੰਦਾ ਕਰ ਸਕਦਾ ਆ ਜੋ ਐਵੇਂ ਦੇ ਕੰਮ ਕਰਦਾ ਹੋਏ, ਜਾਦੂ ਟੋਨਿਆਂ ਦੇ ਵਿੱਚ ਪਿਆ ਹੋਏ, ਉਹੀ ਐਵੇਂ ਦਾ ਕੰਮ ਕਰ ਸਕਦਾ ਆ। ਔਰ ਉੱਦਾਂ ਇੱਦਾਂ ਕਿਸੇ ਨੂੰ ਮਾਰ ਕੇ ਉਹਦੇ ਖੂਨ ਨੂੰ ਬਰਤਨ ਵਿੱਚ ਭਰ ਕੇ ਘਰ 'ਚ ਛੱਟੇ ਲਾਣੇ, ਇਹ ਤਾਂ ਕੋਈ ਮੇਰੇ ਖਿਆਲ 'ਚ ਕੁਛ ਨਹੀਂ ਐਵੇਂ ਦਾ ਹੋ ਸਕਦਾ, ਹੈ ਨਾ? ਜਾਂ ਉਹ ਮਾਨਸਿਕ ਤੌਰ 'ਤੇ ਬਿਮਾਰ ਸੀਗਾ, ਕੁਛ ਕਹਿ ਨਹੀਂ ਸਕਦੇ। ਤਾਂ ਅੱਗੇ ਜੋ ਉਹਨੇ ਪੁਲਿਸ ਨੂੰ ਦੱਸਿਆ ਉਹ ਇਸ ਤਰ੍ਹਾਂ ਸੀਗਾ ਕਿ ਹੁਣ ਮੁਲਜ਼ਮ ਇੱਥੇ ਦੱਸਦਾ ਆ ਕਿ ਇਸ ਬੱਚੀ ਦਾ ਜਿਹੜਾ ਪਿਤਾ ਸੀਗਾ, ਉਹਨੇ ਮੇਰੀ ਭੈਣ ਦਾ ਕਤਲ ਕੀਤਾ ਆ, ਜਿਹਦੇ ਚੱਲਦੇ ਮੈਂ ਇਸ ਬੱਚੀ ਦੀ ਹੱਤਿਆ ਕੀਤੀ ਹੈ, ਔਰ ਮੈਂ ਇਕੱਲੀ ਇਸ ਬੱਚੀ ਦੀ ਨਹੀਂ, ਇਹਦੇ ਪੂਰੇ ਪਰਿਵਾਰ ਨੂੰ ਖਤਮ ਕਰਨਾ ਚਾਹੁੰਦਾ ਸੀਗਾ, ਪਰ ਉਸ ਦਿਨ ਇਹਦੀ ਬੱਚੀ ਹੀ ਮੇਰੇ ਹੱਥ ਲੱਗੀ ਤਾਂ ਮੈਂ ਸਿਰਫ ਉਹਨੂੰ ਖਤਮ ਕੀਤਾ। ਹਾਲਾਂਕਿ ਉਹਦੀ ਮਾਂ ਦਾ ਕਹਿਣਾ ਹੈ ਕਿ ਇਹ ਨਰਬਲੀ ਦਾ ਮਾਮਲਾ ਆ ਤੇ ਇਹ ਤਾਂਤਰਿਕ ਵਿੱਦਿਆ ਦੇ ਤਹਿਤ ਇਹਨੇ ਮੇਰੀ ਬੇਟੀ ਨੂੰ ਹੈ ਜਿਹੜਾ ਉਹ ਖਤਮ ਕੀਤਾ ਆ। ਹੁਣ ਇੱਥੇ ਪੁਲਿਸ ਸੀਗੀ, ਉਹ ਜਾਂਚ ਕਰਦੀ ਹੈ ਕਿ ਇਹਦੀ ਭੈਣ, ਕਿੰਨੀਆਂ ਭੈਣਾਂ ਆ ਔਰ ਉਹਦਾ ਵਾਕਈ ਕਤਲ ਹੋਇਆ ਜਾਂ ਨਹੀਂ। ਤਾਂ ਉਹ ਪੁੱਛਤਾਛ ਜਿਹੜੀ ਕਰਦੀ ਆ, ਉਹਦੇ ਤਹਿਤ ਪਤਾ ਚੱਲਦਾ ਹੈ ਕਿ ਇਹਦੀਆਂ ਦੋ ਭੈਣਾਂ ਆ, ਇੱਕ ਅਹਿਮਦਾਬਾਦ ਆ ਤੇ ਦੂਜੀ ਕਿਸੇ ਹੋਰ ਸ਼ਹਿਰ ਦੇ ਵਿੱਚ ਆ, ਤੇ ਉਹ ਦੋਨੋਂ ਜ਼ਿੰਦਾ ਆ, ਉਹਨਾਂ ਦਾ ਕਤਲ ਨਹੀਂ ਹੋਇਆ ਤੇ ਇਹਨੇ ਜਾਣਬੁੱਝ ਕੇ ਕਤਲ ਕੀਤਾ ਆ। ਪਿੰਡ ਵਾਲਿਆਂ ਤੋਂ ਵੀ ਵੈਰੀਫਾਈ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਐਵੇਂ ਦੀ ਕੋਈ ਵੀ ਗੱਲ ਨਹੀਂ ਸੀ। ਇਸ ਲੜਕੀ ਦਾ ਪਿਤਾ ਬੇਹੱਦ ਸ਼ਰੀਫ ਆ, ਉਹ ਕਦੀ ਵੀ ਐਵੇਂ ਦਾ ਕੋਈ ਕੰਮ ਨਹੀਂ ਕਰ ਸਕਦਾ। ਤਾਂ ਇਸ ਤੋਂ ਬਾਅਦ ਜਿਹੜਾ ਉਹ ਪੂਰਾ ਏਰੀਆ ਸੀਗਾ ਜਿੱਥੇ ਕਤਲ ਹੋਇਆ ਸੀਗਾ, ਉਹਨੂੰ ਤਾਂ ਸੀਲ ਕਰ ਦਿੱਤਾ ਗਿਆ। ਹੁਣ ਜਿਹੜਾ ਮੁਲਜ਼ਮ ਸੀਗਾ, ਉਹ ਤੋਂ ਪੁੱਛਤਾਛ ਕਰਦੀ ਹੈ ਕਿ ਤੂੰ ਸਾਨੂੰ ਝੂਠ ਕਿਉਂ ਬੋਲ ਰਿਹਾ ਵਾਰ-ਵਾਰ ਕਿ ਤੇਰੀ ਭੈਣ ਦਾ ਇਹਨੇ ਕਤਲ ਕੀਤਾ ਆ, ਤੇਰੀ ਭੈਣ ਦੋ ਆ ਔਰ ਦੋਨੋਂ ਜ਼ਿੰਦਾ ਆ। ਤਾਂ ਫਿਰ ਉਹ ਹੋਰ ਗੱਲ ਨੂੰ ਘੁਮਾ ਦਿੰਦਾ ਆ ਕਿ ਨਹੀਂ, ਇਹਨਾਂ ਦੇ ਨਾਲ ਸਾਡੀ ਪੁਰਾਣੀ ਰੰਜਿਸ਼ ਸੀਗੀ, ਜਿਹਦੇ ਚੱਲਦੇ ਮੈਂ ਇਹ ਕਤਲ ਕੀਤਾ ਆ। ਹੁਣ ਇੱਥੇ ਪੁਲਿਸ ਦਾ ਕਹਿਣਾ ਆ ਕਿ ਅਸੀਂ ਉਹ ਤੋਂ ਪੁੱਛਤਾਛ ਕਰ ਰਹੇ ਹਾਂ, ਉਹ ਆਪਣੇ ਬਿਆਨ ਵਾਰ-ਵਾਰ ਬਦਲ ਰਿਹਾ ਇੱਥੇ। ਤੇ ਲੜਕੀ ਦੀ ਮਾਂ ਇਨਸਾਫ ਦੀ ਮੰਗ ਕਰ ਰਹੀ ਹੈ। ਉਹ ਕਹਿ ਰਹੀ ਹੈ ਵਾਰ-ਵਾਰ ਕਿ ਮੇਰੀ 5 ਸਾਲ ਦੀ ਬੱਚੀ ਦਾ ਕੀ ਕਸੂਰ ਸੀਗਾ, ਜਿਹਨੂੰ ਹਾਲੇ ਕੁਝ ਵੀ ਪਤਾ ਨਹੀਂ ਸੀ, ਇਸ ਆਦਮੀ ਨੇ ਉਹਨੂੰ ਖਤਮ ਕਰ ਦਿੱਤਾ। ਤਾਂ ਇਸੇ ਤਰ੍ਹਾਂ ਹੀ ਪਿੰਡ ਵਾਲਿਆਂ 'ਚ ਵੀ ਕਾਫੀ ਰੋਸ਼ ਆ, ਉਹ ਹੜਤਾਲ ਤੇ ਬੈਠੇ ਹੋਏ ਆ। ਉਹ ਕਹਿੰਦੇ ਆ ਕਿ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਪਰ ਹੁਣ ਇੱਥੇ ਗੱਲ ਆਉਂਦੀ ਹੈ ਕਿ ਜਦੋਂ ਤੱਕ ਪੂਰੇ ਐਵੀਡੈਂਸ ਨਹੀਂ ਮਿਲ ਜਾਂਦੇ, ਉਹਦੇ ਖਿਲਾਫ ਪੂਰੇ ਸਬੂਤ ਨਹੀਂ ਮਿਲ ਜਾਂਦੇ ਚੰਗੀ ਤਰ੍ਹਾਂ, ਉਹ ਆਪਣਾ ਜ਼ੁਰਮ ਕਬੂਲ ਨਹੀਂ ਕਰਦਾ, ਉਦੋਂ ਤੱਕ ਇੱਥੇ ਪੁਲਿਸ ਵਾਲੇ ਵੀ ਕੁਝ ਨਹੀਂ ਕਰ ਸਕਦੇ। ਤਾਂ ਜਾਂਚ ਲਗਾਤਾਰ ਚੱਲ ਰਹੀ ਹੈ। ਉਮੀਦ ਕਰਦੇ ਹਾਂ ਕਿ ਉਸ ਕੁੜੀ ਨੂੰ, ਛੋਟੀ ਜਿਹੀ ਬੱਚੀ ਨੂੰ ਜਲਦ ਤੋਂ ਜਲਦ ਇਨਸਾਫ ਮਿਲੇਗਾ। ਤੇ ਇਸੇ ਦੇ ਨਾਲ ਹੀ ਇਹ ਕੇਸ ਨੂੰ ਇੱਥੇ ਖਤਮ ਕਰਦੇ ਹਾਂ। ਇਹਦੇ ਉੱਤੇ ਕੋਈ ਵੀ ਅਪਡੇਟ ਆਏਗੀ ਤਾਂ ਅਸੀਂ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਧੰਨਵਾਦ।